ਅਸੀਂ ਇਹ ਕਹਿੰਦੇ ਹਾਂ ਵੀ ਪਿੰਡਾਂ ਦੇ ਵਿੱਚੋਂ ਪਤਾ ਲੱਗਿਆ ਕੰਮ ਕਰੇ ਦਾ ਆਮ ਆਦਮੀ ਪਾਰਟੀ ਦਾ, ਵੀ ਜੋ ਪਿੰਡਾਂ ਦਾ ਵਿਕਾਸ ਹੋਇਆ, ਮੈਂ ਚਾਹੁੰਦਾ ਵੀ ਉਸ ਵਿਕਾਸ ਨੂੰ ਦੇਖ ਕੇ ਇਸ ਟਾਈਮ ਲੋਕਾਂ ਨੇ ਇੰਨਾ ਉਤਸ਼ਾਹ ਸੀਗਾ ਵੋਟਾਂ ਦੇ ਵਿੱਚ ਵੀ ਵੱਧ ਤੋਂ ਵੱਧ ਪੋਲਿੰਗ ਹੋਈ ਬਾਲੀਆਂ ਜ਼ੋਨ ਦੇ ਵਿੱਚ। ਇਸ ਟਾਈਮ ਦੋ ਰਾਊਂਡ ਪੂਰੇ ਹੋ ਚੁੱਕੇ ਨੇ, ਤੀਜਾ ਰਾਊਂਡ ਕਾਊਂਟਿੰਗ ਹੋ ਰਿਹਾ। ਤਾਂ ਦੋ ਰਾਊਂਡ ਦੇ ਵਿੱਚ ਵੀ ਸਾਨੂੰ ਬਹੁਤ ਵੱਡਾ ਹੁਲਾਰਾ ਮਿਲਿਆ ਕਿ ਮਾਨ ਸਾਹਿਬ ਦੇ ਕੀਤੇ ਕੰਮਾਂ ਤੇ ਲੋਕਾਂ ਦਾ ਇੰਨਾ ਖੁਸ਼ੀ ਦੇ ਵਿੱਚ ਜੋ ਵੋਟਾਂ ਪਾਈਆਂ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਤੇ ਸਾਡੀ ਆਮ ਆਦਮੀ ਪਾਰਟੀ ਨੂੰ ਐਡਾ ਵੱਡਾ ਮਾਣ ਬਖਸ਼ਿਆ। ਵੀ ਸਾਨੂੰ ਖੁਸ਼ੀ ਦੀ ਗੱਲ ਆ ਵੀ ਹਰ ਪਿੰਡ ਦੇ ਵਿੱਚੋਂ ਜੋ ਵੀ ਬਕਸਾ ਖੁੱਲ੍ਹਦਾ ਹੈਗਾ, ਉਹਦੇ ਵਿੱਚੋਂ ਪੰਜਾਹ ਪਰਸੈਂਟ ਤੋਂ ਵੱਧ ਵੋਟਾਂ ਮਾਨ ਸਾਹਿਬ ਦੇ ਕੀਤੇ ਕੰਮਾਂ ਤੇ ਪੈ ਰਹੀਆਂ ਨੇ। ਅਸੀਂ ਉਹਨਾਂ ਦਾ, ਵੋਟਰਾਂ ਦਾ, ਸਪੋਰਟਰਾਂ ਦਾ ਤਹਿ ਦਿਲੋਂ ਧੰਨਵਾਦੀ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਅੱਜ ਖੁਸ਼ੀ ਨਾਲ ਇੰਨਾ ਉਤਸ਼ਾਹ ਦਿੱਤਾ ਤੇ ਉਸ ਖੁਸ਼ੀ ਦੇ ਵਿੱਚ ਜਿੰਨੇ ਆ ਵਰਕਰ ਖੜ੍ਹੇ ਨੇ, ਸਾਰਿਆਂ ਨੂੰ ਇੰਨੀ ਖੁਸ਼ੀ ਦੇ ਵਿੱਚ ਇਹ ਲੱਗ ਰਿਹਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਹਨੇਰੀ ਆਊਗੀ। ਦੋ ਹਜ਼ਾਰ ਸਤਾਈ ਦੇ ਵਿੱਚ ਇਹ ਹਨੇਰੀ ਵਰਕਰਾਂ ਵੱਲੋਂ ਇੰਨਾ ਉਤਸ਼ਾਹ ਪਾਇਆ ਜਾਊਗਾ, ਜਿਸ ਤਰ੍ਹਾਂ ਕਿ ਹੁਣ ਜ਼ਿਲ੍ਹਾ ਪ੍ਰੀਸ਼ਦ ਵੋਟਾਂ ਦੇ ਵਿੱਚ ਜਿੰਨਾ ਸਾਨੂੰ ਮਾਣ ਬਖਸ਼ਿਆ, ਇਦੋਂ ਲੋਕਾਂ ਨੇ ਸਾਨੂੰ ਡਬਲ ਮਾਣ ਦੇਣਾ। ਮਾਨ ਸਾਹਿਬ ਦੇ ਕੀਤੇ ਕੰਮਾਂ ਦੇ ਬਹੁਤ ਖੁਸ਼ ਨੇਗੇ ਲੋਕ। ਇਹ ਅੱਜ ਸਾਨੂੰ ਵੀ ਇੰਨਾ ਖੁਸ਼ੀ ਦਾ ਮਾਹੌਲ ਲੱਗ ਰਿਹਾ। ਅਸੀਂ ਇੰਨਾ ਕਹਿੰਦੇ ਹਾਂ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।